ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਨੂੰ। ਅੱਜ ਦੀ ਵੀਡੀਓ ਵਿੱਚ ਇੱਕ ਤੋਕੜ ਗੱਭਣ ਝੋਟੀ ਵਿਕਾਊ ਆ, ਫਾਰ ਸੇਲ ਆ। ਇਹਦੇ ਨਾਲ ਕੱਟੀ ਆ ਜੀ, ਤੁਸੀਂ ਵੇਖ ਸਕਦੇ ਆ। ਕੱਟੀ ਬਹੁਤ ਚੰਗੀ ਬਣਨ ਵਾਲੀ ਆ, ਚੰਗੀ ਬਰੀਡ ਦੀ ਆ, ਚੰਗੇ ਮਤਲਬ ਟੀਕਾ ਲਾਇਆ ਬਸ, ਚੰਗੇ ਸੀਮਨ ਦੀ ਹੈ। ਪਿੱਠ ਪੁੜਾ ਇਹਦੀ ਕੁਆਲਿਟੀ ਤੁਸੀਂ ਵੇਖੋ, ਝੋਟੀ ਵੀ ਵੇਖੋ, ਥਣ ਲੇਵਾ ਮੋਟਾ ਮੋਟਾ ਥਣ ਲੱਗਾ, ਠੰਡੀ ਸੀਲ ਆ। ਪਿੰਡ ਜੰਗੀਆਣਾ, ਨੇੜੇ ਭਦੌੜ, ਜ਼ਿਲ੍ਹਾ ਬਰਨਾਲਾ। ਤੁਹਾਨੂੰ ਪਤਾ ਹੀ ਜੰਗੀਆਣਾ ਪਿੰਡ ਦੇ ਵਿੱਚੋਂ ਆਪਾਂ ਹਫਤੇ ਦੇ ਵਿੱਚ ਇੱਕ ਦੋ ਵੀਡੀਓ ਆਪਣੇ ਚੈਨਲ ਤੇ ਪਾਉਂਦੇ ਰਹਿੰਦੇ ਆ ਸੇਲ ਲਈ ਜੋ ਵੀ ਕੋਈ ਪਸ਼ੂ ਹੁੰਦਾ। ਬਾਕੀ ਆਪਾਂ ਕਰਦੇ ਹਾਂ ਮਾਲਕ ਨਾਲ ਗੱਲ, ਤਾਜੀ ਸੂਈ ਨੇ ਕਿੰਨਾ ਦੁੱਧ ਦਿੱਤਾ, ਸੂਆ ਕਿੰਨਵਾਂ, ਕਿੰਨੇ ਟਾਈਮ ਦੀ ਗੱਭਣ ਤੇ ਕਿੰਨਾ ਹੁਣ ਇਸ ਟਾਈਮ ਦੁੱਧ ਤਿਆਰ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਪਣਾ ਨਾਂ ਜੀ?
ਆਪਣਾ ਨਾਂ ਸੇਵਲ।
ਸੇਵਲ ਸਿੰਘ। ਸੇਵਲ ਸਿੰਘ ਦਾ ਜਦੋਂ ਇਹ ਤਾਜੀ ਸੂਈ ਸੀ, ਕਿੰਨਾ ਦੁੱਧ ਦਿੱਤਾ ਇਹਨੇ?
ਇਹ ਦਿੰਦੀ 16 ਕੁ ਲੀਟਰ।
16 ਕਿਲੋ। ਸੂਆ ਇਹਦਾ ਕਿੰਨਵਾਂ ਜੀ?
ਆਪਾਂ ਸੂਏ ਦਾ ਆਪਾਂ ਨੂੰ ਪਤਾ ਨਹੀਂ, ਆਪਾਂ ਕਾਲਿਆਂ ਵਾਲੀ ਤੋਂ ਲਿਆਂਦੀ ਸੀ ਹਰਿਆਣੇ ਚੋਂ।
ਹਰਿਆਣੇ ਚੋਂ, ਡੱਬਵਾਲੀ ਚੋਂ, ਹਾਂਜੀ।
ਤੇ ਆਪਾਂ ਨੂੰ ਉਹਨਾਂ ਨੇ ਅਗਲੇ ਨੇ ਪਹਿਲੀ ਕਹੀ ਸੀ, ਉਹਨੇ ਵੀ ਲਈ ਸੀਗਾ।
ਪਹਿਲਾ ਸੂਆ ਹੀ ਆ।
ਹਾਂ, ਇਹ ਨਹੀਂ ਪਤਾ ਵੀ ਪਹਿਲਾ ਕਿ ਦੂਜਾ ਆਪਾਂ।
16 ਕਿਲੋ ਦੁੱਧ ਦਿੱਤਾ ਜੀ ਇਹਨੇ?
ਹਾਂ, 16।
ਤੇ ਹੁਣ ਇਸ ਟਾਈਮ ਕਿੰਨੇ ਟਾਈਮ ਦੀ ਗੱਭਣ ਆ ਇਹ?
ਹੁਣ ਇਹਨੂੰ ਪੰਜਵਾਂ ਮਹੀਨਾ ਲੱਗਿਆ।
ਪੰਜਵਾਂ ਮਹੀਨਾ ਲੱਗ ਗਿਆ, ਜਾਣੀ ਆਹ ਥੋੜੇ ਦਿਨ ਹੋਇਆ ਲੱਗੇ ਨੂੰ।
17 ਤਰੀਕ ਤੋਂ।
17 ਤਰੀਕ ਤੋਂ 8 ਦਿਨ ਹੋ ਗਏ, ਜਾਣੀ ਕਿ ਅੱਜ 6 ਦਿਨ। ਤੇ ਹੁਣ ਇਸ ਟਾਈਮ ਕਿੰਨਾ ਦੁੱਧ ਇਹਦੇ ਥੱਲੇ ਹੈ ਜੀ?
ਹੋਊਗਾ 6, 6.5।
6.5।
7 ਵੀ ਹੋ।
ਦੋਨੇ ਟਾਈਮ ਮਿਲਦੀ ਕਿ ਇੱਕ ਟਾਈਮ?
ਇੱਕ ਟਾਈਮ ਆਥਣੇ।
ਤੇ ਬੱਚੇ ਤੇ ਮਿਲਦੀ ਹੈ ਜੀ?
ਹਾਂ, ਬੱਚੇ।
ਚੋਣ ਨੂੰ ਕਿਵੇਂ, ਕੋਈ ਹੱਥ ਵਗੈਰਾ ਤਾਂ ਨਹੀਂ ਕਰਦੀ?
ਨਾ ਨਾ, ਜਮੇ ਹੀ ਨਹੀਂ, ਬਾਹਲੀ ਠੰਡੀ ਹੈਗੀ ਐ।
ਠੰਡੀ ਸੀ, ਹਾਂਜੀ, ਉਹ ਤਾਂ ਪਤਾ ਹੀ ਆ। ਨਹੀਂ, ਆਮ ਅਸੀਂ ਜਦੋਂ ਪਸ਼ੂ ਦੇ ਨੇੜੇ ਜਾਂਦੇ ਆ, ਵੇਖ ਕੇ ਡਰ ਜਾਂਦਾ। ਤੇ ਬਾਕੀ ਇਹ ਤਾਂ ਜਿੱਥੇ ਖੜੀ ਆ ਕਰਮਾਂ ਵਾਲੀ ਨੇ ਪੈਰ ਇੱਧਰ ਉੱਧਰ ਹੋ ਨਹੀਂ ਕਰਿਆ। ਥਣ ਲੇਵਾ ਪੂਰਾ ਤੁਸੀਂ ਵੇਖ ਸਕਦੇ ਹੋ, ਠੰਡੀ ਸੀਲ ਆ ਜੀ। ਤੇ ਬਾਈ ਜੀ, ਇਹਦਾ ਮੁੱਲ?
ਮੁੱਲ ਆਪਾਂ ਫੋਨ ਤੇ ਦੱਸ ਦਾਂਗੇ।
ਫੋਨ ਤੇ ਆਪਣਾ ਫੋਨ ਨੰਬਰ ਦੱਸ ਦਿਓ ਜੀ।
98152।
ਹਾਂਜੀ।
63797।
ਦੁਬਾਰੇ ਫੇਰ ਦੱਸ ਦਿਓ।
98152।
ਹਾਂਜੀ।
63797।
ਬਾਈ ਜੀ, ਇਹ ਨੰਬਰ ਦੇ ਦਿੱਤਾ ਬਾਈ ਨੇ। ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ, ਬਹੁਤ ਚੰਗੀ ਝੋਟੀ ਹੈ, ਐਤਕੀ ਚੰਗਾ ਦੁੱਧ ਦਿੱਤਾ ਇਹਨੇ ਕਰਮਾਂ ਵਾਲੀ ਨੇ। ਅਗਲੇ ਸੂਏ ਨੂੰ ਹੋਰ ਵੀ ਵਧੀਆ ਪ੍ਰਦਰਸ਼ਨ ਕਰੇਗੀ। ਨਾਲ ਆ ਬੱਚਾ ਜੋ ਕੱਟੀ ਆ, ਇਹ ਵੀ ਬਹੁਤ ਵਧੀਆ, ਕਿਉਂਕਿ ਹਰਿਆਣੇ ਤੋਂ ਮੱਝ ਆਈ ਵੀ ਆ। ਕੱਟੀ ਤੁਸੀਂ ਵੇਖ ਸਕਦੇ ਹੋ। ਚਲੋ ਮਜਬੂਰੀਆਂ ਹੁੰਦੀਆਂ ਘਰਾਂ ਦੀਆਂ, ਵੇਚਣੇ ਪੈ ਜਾਂਦੇ ਆ। ਤੇ ਬਾਈ ਜੀ, ਇੱਕ ਨਾ ਖੋਲ ਕੇ ਥੋੜਾ ਤੋਰੋ। ਹਵਾਨਾ ਤੁਸੀਂ ਬੈਕ ਸਾਈਡ ਤੋਂ ਵੇਖ ਸਕਦੇ ਆ। ਧੰਨਵਾਦ ਬਾਈ ਜੀ। ਜੋ ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ, ਬਾਈ ਨਾਲ ਫੋਨ ਨੰਬਰ ਤੇ ਸੰਪਰਕ ਕਰ ਸਕਦੇ ਹੋ। ਪਰਖ ਪੜਤਾਲ ਤੁਸੀਂ ਕਰਨੀ ਆ, ਆਪਣਾ ਕੰਮ ਆ ਵੀਡੀਓ ਬਣਾ ਕੇ ਤੁਹਾਡੇ ਤੱਕ ਪਹੁੰਚਦੀ ਕਰਨੀ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਸ਼ੇਅਰ ਕਰਿਆ ਕਰੋ। ਧੰਨਵਾਦ ਬਾਈ ਜੀ ਸਾਰੇ ਵੀਰਾਂ ਦਾ।